ਜ਼ਿਮੀਂਦਾਰ ਸੀ ਮਹਿਮੇ ਨਾਂ ਦਾ। ਮਹਿਮਾ ਇਕੱਲਾ ਹੀ ਪੁੱਤ ਸੀ ਤੇ ਪੈਲੀ ਵੀ ਸੀਗੀ ਚਾਲੀ ਪੰਤਾਲੀ ਕਿੱਲੇ, ਪੰਦਰਾਂ ਪੰਦਰਾਂ ਅਠਾਰਾਂ ਕਿੱਲੇ ਦਾ ਕੱਸੀ ਤੇ ਸੀ, ਬਾਕੀ ਮਾਰੂ ਸੀ ਤੇ ਕੰਮ ਚੰਗਾ ਵਧੀਆ ਸੀ। ਤੇ ਇੱਕ ਉਹ ਪੂਰਾ ਚੜ੍ਹਦੀ ਜਵਾਨੀ 'ਚ ਵਿਆਹਿਆ ਵਾ ਮੁੰਡਾ ਉਹਦੇ ਛੇਆਂ ਕੁ ਮਹੀਨਿਆਂ ਦਾ। ਉਹਦੇ ਗੁਆਂਢ ਸੀ ਜਿਹੜੇ ਦੂਜੇ ਪਾਸੇ, ਉਹ ਸੀ ਬੰਦਿਆਂ ਵਾਲੇ, ਉਹ ਵੱਜਦੇ ਸੀ ਸੁੱਚੀ ਕੇ। ਉਹ ਬੰਦੇ ਸੀ ਪੰਜ ਛੇ ਭਰਾ ਵਾਲੇ ਹੰਕਾਰੇ ਵੇ। ਜਦੋਂ ਪਾਣੀ ਲਾਇਆ ਕਰਨ ਕੱਸੀ ਦਾ, ਉਹਦਾ ਜਾਣੀ ਅੱਧਾ ਘੰਟਾ ਪੌਣਾ ਘੰਟਾ ਹਰ ਵੇਲਾ ਉਹਨਾਂ ਨੇ ਮਾਰ ਲਾਣਾ। ਇੱਕ ਦਿਨ ਕਿਤੇ ਉਹਨੇ ਕਹਿ ਬੈਠਾ ਬੈਠਾ ਹੈ ਜਰਪੇ, ਜਿਹਦੇ ਵਿੱਚ ਉਹਨਾਂ ਨੇ ਸੱਟਾਂ ਮਾਰੀਆਂ, ਲੱਤ ਭੰਨਤੀ। ਜੋ ਲੱਤ ਭੰਨਤੀ ਤੋਂ ਅੰਗਰੇਜ਼ਾਂ ਦਾ ਰਾਜ ਸੀਗਾ, ਛੇਤੀ ਕੀਤੇ ਬੰਦਾ ਬੰਦੇ ਨੂੰ ਮਾਰਦਾ ਨਹੀਂ ਸੀ। ਕਿਉਂ ਜੇ ਮਾਰਦਾ ਨਹੀਂ ਸੀ, ਉੱਥੇ ਜਾ ਕੇ ਫਾਹਾ ਦਿੰਦੇ ਸੀ। ਅੰਗਰੇਜ਼ਾਂ ਦਾ ਕਾਨੂੰਨ ਹੀ ਇਹ ਸੀ, ਜੇ ਬੰਦਾ ਤੈਂ ਮਾਰਤਾ, ਤੇਰੇ ਘਰ ਦੇ ਨੂੰ ਕਿਸੇ ਨੂੰ ਨਹੀਂ ਪੁੱਛਣਾ। ਜਦੋਂ ਤੂੰ ਡਿੱਕੇ ਆ ਗਿਆ, ਭਾਵੇਂ ਭੱਜਿਆ ਫਿਰਦਾ ਪੰਜਾਹ ਸਾਲ ਭੱਜਿਆ, ਜਦੋਂ ਡਿੱਕੇ ਆ ਗਿਆ ਉੱਥੇ ਲਿਜਾ ਕੇ ਫਾਹਾ ਦੇਣਾ, ਅਣ ਨਜਾਇਜ਼ ਨੂੰ ਫੜਨਾ ਨਹੀਂ। ਸੂਰਤ ਗੱਲਾਂ ਨੂੰ ਨਹੀਂ, ਸਹੀ ਸੂਰਤ ਸੀ। ਤੇ ਚੱਲ ਜਦੋਂ ਲੱਤ ਭੰਨਤੀ ਤੇ ਉਹ ਸੀ ਇਕੱਲਾ, ਤੇ ਉਦੋਂ ਹੁੰਦੇ ਸੀ ਆਪਣੇ ਜੈਲਦਾਰ ਤੇ ਨੰਬਰਦਾਰ, ਇਹੀ ਨਿਬੇੜਾ ਕਰਦੇ ਸੀ, ਕੋਈ ਪੰਚਾਇਤ ਪਚੂਤ ਨਹੀਂ ਸੀ, ਇਹ ਤਾਂ ਹੁਣ ਆਈਆਂ। ਉਹਨਾਂ ਨੇ ਫਿਰ ਇਹਨੂੰ ਸਮਝਾਇਆ ਵੀ ਤੂੰ ਜੇ ਕੇਸ ਕਰ ਦੇਂਗਾ, ਕੇਸ 'ਚ ਤੇਰਾ ਕੀ ਬਣਨਾ, ਵੀ ਉਹ ਬੰਦਿਆਂ ਵਾਲੇ ਆ, ਤੂੰ ਦੁਸ਼ਮਣੀ ਕਾਹਨੂੰ ਪਾਉਣੀ ਆ। ਉਹ ਕਹਿੰਦਾ ਠੀਕ ਆ, ਉਹਨੇ ਰਾਜੀਨਾਮਾ ਕਰ ਲਿਆ। ਰਾਜੀਨਾਮਾ ਕਰ ਲਿਆ ਤੇ ਚੱਲ ਟਾਈਮ ਲੰਘਦਾ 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 ਤੇ ਮੁੰਡਾ ਵੀ ਗੱਭਰੂ ਹੋ ਗਿਆ। ਉਹ ਮੁੰਡੇ ਦਾ ਨਾਂ ਸੀ ਬੰਤਾ। ਜੋ ਮੁੰਡਾ ਗੱਭਰੂ ਹੋ ਗਿਆ, ਮੁੰਡੇ ਨੇ ਕਿਤੇ ਪੁੱਛਣਾ ਵੀ ਤੂੰ ਲੰਗ ਕਾਹਤੋਂ ਮਾਰਦਾ ਬਾਪੂ? ਮੁੰਡਾ ਪਹਿਲਾਂ ਮੁੰਡਾ ਨਾਲ ਹੀ ਰਲ ਜਾਂਦਾ ਵੀ ਤੂੰ ਲੰਗ ਕਾਹਤੋਂ ਮਾਰਦਾ? ਉਹ ਨਾ ਮੇਰੀ ਲੱਤ ਟੁੱਟ ਗਈ ਸੀ। ਉਹਨੂੰ ਕਿਹਾ ਕਰੇ ਐਂ ਉਹ ਕਿਵੇਂ ਟੁੱਟ ਗਈ? ਉਹਨੂੰ ਕਿਹਾ ਕਰੇ ਮੈਂ ਨਿੱਕਾ ਹੁੰਦਾ ਗੁੱਡਾ ਚੜਾਉਂਦਾ ਸੀ ਕੋਠੇ ਤੇ, ਹਾਂ ਕੋਠੇ ਤੋਂ ਤੇ ਮੈਂ ਟਿਕ ਵੀ ਪਤਾ ਨਾ ਲੱਗ ਜੇ ਇਹਨੂੰ, ਤੇ ਟੁੱਟ ਗਈ। ਐਂ ਕਰਦੇ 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 ਤੇ ਮੁੰਡਾ ਉਹ ਵੀ ਵਿਆਹਿਆ ਗਿਆ, ਬੰਤਾ ਵੀ ਵਿਆਹਿਆ ਗਿਆ ਤੇ ਪਾਣੀ ਤੇ ਹੀ ਫੇਰ ਜਾ ਵੜਿਆ ਉਹ। ਤੇ ਉਹਨੂੰ ਬੰਤੇ ਨੂੰ ਤਾਂ ਉਹਨੇ ਨਿੱਕੇ ਹੁੰਦੇ ਤੋਂ, ਇੱਕ ਉਦੋਂ ਛੋਟਾ ਹੋਇਆ ਦਸ ਸਾਲ ਦਾ ਫਰਕ, ਅੱਠ ਦਸ ਸਾਲ ਦਾ, ਉਹਦਾ ਨਾਂ ਸੀ ਜੰਟਾ। ਦੋ ਮੁੰਡੇ ਸੀ ਇਹ। ਜਦੋਂ ਭਾਈ ਇਹ ਵਿਆਹਿਆ ਗਿਆ ਤੇ ਪੂਰਾ ਗੱਭਰੂ ਹੋਇਆ, ਵਿਆਹਿਆ ਵਿਆ, ਬੱਚਾ ਵੀ ਇਹਦੇ ਹੋਣ ਵਾਲਾ, ਤੇ ਪਾਣੀ ਤੇ ਗਿਆ ਇਹ। ਪਾਣੀ ਤੇ ਗਿਆ ਤੇ ਪਾਣੀ ਉਹਨਾਂ ਨੇ ਫੇਰ ਵੱਢ ਲਿਆ ਇਹਦਾ। ਉਹਨੇ ਜਾਣ ਨਹੀਂ ਦਿੱਤਾ ਬੰਤੇ ਨੇ ਪਾਣੀ ਤੇ। ਪਾਣੀ ਆਪ ਲਾਉਂਦਾ ਸੀ ਬੰਤਾ। ਉਹ ਜਿਹੜੀ ਕੁਦਰਤ ਗੱਲ ਹੋਣੀ ਹੋਵੇ, ਉਹਦੇ ਬੰਤਾ ਉੱਠ ਗਿਆ ਲਾਉਣੇ ਨੂੰ ਕਿਤੇ, ਤੇ ਇਹ ਸੀਰੀ ਦੇ ਨਾਲ ਉੱਠ ਗਿਆ ਪਾਣੀ ਤੇ। ਜਦੋਂ ਉਹਨਾਂ ਨੇ ਪਾਣੀ ਦਾ ਅੱਧਾ ਘੰਟਾ ਪਹਿਲਾਂ ਵੱਢ ਲਿਆ, ਪਾਣੀ ਦਾ ਰਹਿੰਦਾ ਸੀ ਅੱਧਾ ਪੌਣਾ ਘੰਟਾ ਉਹਨੇ ਵੱਢ ਲਿਆ। ਤੇ ਇਹ ਕਹਿੰਦਾ ਵੀ ਤੁਸੀਂ ਮੇਰਾ ਜੇ ਪੌਣਾ ਘੰਟਾ ਅੱਧਾ ਘੰਟਾ ਰਹਿੰਦਾ ਸੀ ਪਾਣੀ, ਤੁਸੀਂ ਮੇਰਾ ਪਹਿਲਾਂ ਵੱਢ ਲਿਆ। ਉਹ ਆਂਹਦੇ ਜਾਣਦੇ ਹੋ ਜਾਣਦੇ ਉਹੀ ਥਾਂ ਉਹੀ ਬੰਨ੍ਹ, ਇਸੇ ਕੰਮ ਦੇ ਖਾਤਰ ਤੇਰੇ ਪਿਓ ਨੇ ਲੱਤ ਭਨਾਈ ਸੀ।
ਇੰਨੀ ਗੱਲ ਕਿਸੇ ਮੱਚ ਗਿਆ ਕਾਲਜਾ, ਉਹਨੂੰ ਪਤਾ ਨਹੀਂ ਸੀ। ਚੁੱਪ ਕਰ ਗਿਆ, ਜਮੇ ਨਹੀਂ ਬੋਲਿਆ। ਬੋਲਿਆ ਤੇ ਚੁੱਪ ਕਰਕੇ ਸਬਰ ਕਰਕੇ ਘਰੇ ਆ ਗਿਆ। ਜਦੋਂ ਪਿਓ ਆ ਗਿਆ ਦੂਏ ਦਿਨ ਤੇ ਉਹਨੂੰ ਪੁੱਛਿਆ ਵੀ ਉਹ ਵਿੱਚੇ ਵਿੱਚ ਘੋਲੀ ਜਾਵੇ ਚੜ੍ਹਦੀ ਬੱਸ ਤੋਂ। ਉਹਨੂੰ ਕਹਿੰਦਾ ਵੀ ਬਾਪੂ, ਤੂੰ ਤਾਂ ਕਹਿੰਦਾ ਸੀ ਵੀ ਮੈਂ ਕੋਠੇ ਤੋਂ ਡਿੱਗਿਆ, ਲੱਤ ਗੁੱਡਾ ਚੜਾਉਂਦਾ ਨਿੱਕਾ ਹੁੰਦਾ, ਤੇ ਤੇਰੀ ਤਾਂ ਲੱਤ ਉਹਨਾਂ ਨੇ ਭੰਨੀ ਆ ਸੁੱਚੀ ਕਿਆਂ ਨੇ।
ਹੂੰ।
ਉਹਦਾ ਤੈਨੂੰ ਕੌਣ ਕਹਿੰਦਾ? ਮੈਨੂੰ ਉਹਨਾਂ ਨੇ ਆਪ ਕਿਹਾ, ਪਾਣੀ ਤੇ ਅੱਧਾ ਘੰਟਾ ਮੇਰਾ ਲਾਇਆ ਉਹਨਾਂ ਨੇ।
ਠੀਕ ਹੈ ਜੀ।
ਉਹਦਾ ਪੁੱਤ, ਪਾਣੀ ਤਾਂ ਫਿਰ ਉਦੋਂ ਹੀ ਅੱਧਾ ਘੰਟਾ ਪੌਣਾ ਘੰਟਾ ਧੱਕੇ ਨਾਲ ਲਾਉਂਦੇ ਆ।
ਹੂੰ।
ਮੈਂ ਆਉਣੀ ਹੀ ਦੱਸਦਾ ਤੈਨੂੰ ਵੀ ਚੱਲ ਲਾਈ ਜਾਂਦੇ, ਆਪਣੇ ਕੋਲ ਪਾਣੀ ਬਥੇਰਾ, ਤੇ ਕਾਹਨੂੰ ਇਸ ਕੰਮ 'ਚ ਪੈਣਾ, ਉਹ ਬੰਦਿਆਂ ਵਾਲੇ ਆ, ਤੇ ਤੂੰ ਕੋਈ ਨਹੀਂ, ਕੁਛ ਨਹੀਂ ਹੁੰਦਾ, ਛੱਡ ਖਹਿੜਾ, ਚੱਲ ਭਾਂਤੀ ਦਾ ਭਾਂਤੀ। ਉਹ ਆਂਹਦਾ ਫਿਰ ਮੇਰੀ ਗੱਲ ਸੁਣ ਵੀ ਮੈਥੋਂ ਤਾਂ ਨਹੀਂ ਜਾਂਦਾ ਰਿਹਾ, ਜਾਂ ਵਾਹੀ ਛੱਡ ਦੇ।
ਅੱਛਾ।
ਜਾਂ ਤਾਂ ਵਾਹੀ ਛੱਡ ਦੇ, ਮੈਂ ਪਾਣੀ ਤੇ ਨਹੀਂ ਜਾਣਾ।
ਹੂੰ।
ਜੇ ਮੈਂ ਪਾਣੀ ਤੇ ਜਾਣਾ ਫਿਰ ਇੱਕ ਕੰਮ ਕਰੂੰ, ਤੇ ਬੰਦੇ ਮਾਰੂ ਮਾਰੂ ਉਹਨਾਂ ਦੇ।
ਅੱਛਾ।
ਉਹ ਕਹਿੰਦਾ ਵੀ ਤੂੰ ਇਉਂ ਕਰ, ਤੂੰ ਪਾਣੀ ਤੇ ਨਾ ਜਾ।
ਅੱਛਾ ਜੀ।
ਪਾਣੀ ਮੈਂ ਸੀਰੀ ਲਵਾਵੇ ਚਾਹੇ ਮੈਂ ਲਾਵਾਂ, ਕਿਵੇਂ ਕਰਾਂ, ਤੇ ਤੂੰ ਪਾਣੀ ਤੇ ਨਾ ਜਾ।
ਹੂੰ।
ਉਹ ਆਂਹਦਾ ਵੀ ਚੱਲ ਠੀਕ ਆ। ਬਹੁਤ ਉਹਨੇ ਜਾਣੀ ਇੰਨੀਆਂ ਖਿੱਚੀਆਂ ਖਾਧੀਆਂ ਉਹਨੇ, ਉਹਦੀ ਭੂਆ ਦੇ ਪੁੱਤ ਦੀ ਬਾਹਲੀ ਮੰਨਦਾ ਸੀ, ਭੂਆ ਦੇ ਪੁੱਤ ਨੂੰ ਸੱਦ ਕੇ ਬਹੁਤ ਸਮਝਾਇਆ ਸਮਝੂਇਆ।
ਹੂੰ।
ਚੱਲ ਦਸ ਵੀਹ ਦਿਨ ਲੰਘੇ ਲੰਘੇ ਵੀ ਤੇ ਉਹ ਆਪਦੀ ਭੂਆ ਦੇ ਪੁੱਤ ਕੋਲੇ ਜਾ ਵੜਿਆ।
ਹੂੰ।
ਇਹ ਗੱਲ ਹੈ ਲਾਹੌਰ ਕੋਲੇ ਸੀ ਪਿੰਡ, ਉਹ ਆਪਣਾ ਰਾਜ ਇਕੱਠਾ ਹੀ ਸੀ।
ਅੱਛਾ ਜੀ।
ਹੁਣ ਪਿੰਡ ਨਹੀਂ ਮੇਰਾ ਚੇਤੇ, ਬਾਪੂ ਦੱਸਦਾ ਹੁੰਦਾ ਸੀ।
ਹੂੰ।
ਤੇ ਉੱਥੇ ਗਿਆ ਜਦੋਂ ਤੇ ਉਹ ਮੁੰਡਾ ਕਹਿੰਦਾ, ਉਹ ਕਹਿੰਦਾ ਦੱਸਿਆ ਪਿਓ ਦਾ ਕਿਹਾ ਹੋਇਆ ਸੀ ਉਹਨੂੰ ਵੀ ਜੇ ਤੇਥੋਂ ਟਲ ਕੇ ਨਾ, ਇਹ ਟਲਦਾ ਹੈ ਨਹੀਂਗਾ, ਇਹਨੂੰ ਨਾ ਬੰਦੇ ਮਾਰਨੇ ਆ, ਇਹ ਲੱਗ ਜੂ ਫਾਹਾ, ਬਹੁਤ ਔਖਾ ਹੋ ਜੂ ਕੰਮ।
ਹੂੰ। ਹੂੰ। ਸਹੀ ਗੱਲ ਹੈ ਜੀ।
ਵੀ ਜੇ ਤੂੰ ਇਹਨੂੰ ਟਾਲ ਦੇ ਫਿਰ ਫੌਜ ਫੂਜ 'ਚ ਹੀ ਕਰਾ ਦੇ ਤਾਂ ਚੰਗੀ ਗੱਲ ਆ।
ਠੀਕ ਹੈ।
ਟਲਦਾ ਜਿਵੇਂ ਟਾਲ ਦੇ।
ਹੂੰ।
ਉਹ ਵੀ ਉਹਨੂੰ ਕਹਿੰਦਾ ਜਿਉਂ ਗਿਆ ਤੇ ਦਿਨ ਚੜ੍ਹਿਆ ਗੱਲਾਂ ਕਰਦੇ, ਉਹਦਾ ਯਾਰ ਭਰਤੀ ਨਾ ਦੇਖ ਗਏ।
ਹੂੰ।
ਉਹਦਾ ਚੱਲ ਯਾਰ ਭਰਤੀ ਨੂੰ ਤਾਂ ਮੈਂ ਵੀ ਤਿਆਰ ਹਾਂ, ਨਹੀਂ ਭੈਣ ਚੋਦ ਮੈਥੋਂ ਤਾਂ ਕੋਈ ਕੰਮ ਹੋਊਗਾ, ਮੈਥੋਂ ਰਿਹਾ ਨਹੀਂ ਜਾਣਾ।
ਹੂੰ।
ਉਦੋਂ ਤਾਂ ਇੰਨਾ ਸੀ ਪੁੱਤ, ਚਾਰ ਚਾਰ ਸਾਲ ਪੰਜ ਪੰਜ ਸਾਲ ਪਿੰਡ ਛੁੱਟੀ ਨਹੀਂ ਸੀ ਆਉਂਦੇ।
ਹੂੰ।
ਹੁਣ ਤਾਂ ਛੇ ਮਹੀਨੇ ਛੇ ਮਹੀਨੇ ਬੰਦਾ ਛੇ ਮਹੀਨੇ ਤੋਂ ਦੇਖ ਪਹਿਲਾਂ ਆ ਜਾਂਦਾ ਫੌਜੀ ਆ। ਸਾਡੇ ਇੱਥੇ ਫੌਜੀ ਫਿਰਦੇ ਹੀ ਰਹਿੰਦੇ ਆ, ਦੋ ਚੌਂ ਮਹੀਨੇ ਆ ਜਾਂਦੇ ਆ।
ਠੀਕ ਹੈ ਜੀ।
ਤੇ ਉਦੋਂ ਤਾਂ ਅੰਗਰੇਜ਼ ਚਾਰ ਚਾਰ ਸਾਲ ਪੰਜ ਪੰਜ ਸਾਲ ਛੁੱਟੀ ਨਹੀਂ ਸੀ ਦਿੰਦੇ, ਦੂਰ ਲੈ ਜਾਂਦੇ ਸੀ। ਚੱਲ ਇਹ ਦੋਨੇ ਜਾਣੇ ਭਾਈ ਲਾਹੌਰ ਆ ਗਏ।
ਅੱਛਾ ਜੀ।
ਜੋ ਲਾਹੌਰ ਆ ਗਏ ਤੇ ਦੋਨੇ ਹੀ ਹੋ ਗਏ ਭਰਤੀ।
ਹੂੰ।
ਦੋਨੇ ਭਰਤੀ ਹੋਏ ਵੇ ਤੇ ਇਹਨੂੰ ਬੰਤੇ ਨੂੰ ਦੱਸਤਾ ਜਾ ਕੇ ਉਹਨੇ ਵੀ ਭਾਈ ਉਹਦਾ ਉਹਦੇ ਪਿਓ ਨੂੰ ਵੀ ਦੱਸਤਾ ਵੀ ਭਰਤੀ ਹੋ ਗਿਆ।
ਹੂੰ। ਅੱਛਾ ਜੀ।
ਭਰਤੀ ਹੋਏ ਨੂੰ ਉਹਨੂੰ ਫਿਰ ਤਿੰਨ ਸਾਲ ਲੰਘ ਗਏ।
ਹੂੰ।
ਇਹਦੇ ਟਾਪੂ ਕੰਨੀ ਲੈ ਗਏ ਅੰਗਰੇਜ਼।
ਤਿੰਨਾਂ ਸਾਲਾਂ ਬਾਅਦ ਤੇ ਕਿਤੇ ਜਿਉਂ ਆ ਸਕੀਮ ਨਹੀਂ ਕਰਦੇ ਹੁੰਦੇ, ਦੇਖੇ ਨੀ ਇੱਥੇ ਆਉਂਦੇ ਆਪਣੇ ਫੌਜੀ ਦੇਖਣਗੇ ਤੇ ਆਪਣੇ ਬਾਣਾ ਚ ਆਉਂਦੇ ਆ ਫੌਜੀ।
ਅੱਛਾ ਜੀ।
ਤੇ ਅੱਗੇ ਤਾਂ ਵਾਹਲੇ ਆਉਂਦੇ ਹੁੰਦੇ ਆ, ਆਹ ਸਕੀਮ ਕਰਨ ਕਣਕ ਵੱਢੀ ਤੋਂ ਆਉਂਦੇ ਆ, ਮੋਰਚੇ ਪੱਟਦੇ ਆ, ਟੈਂਕਰ ਤੇ ਲੜਾਈਆਂ ਵੀ ਕਰਦੇ ਆ ਬੇਦੀ ਫੂਕੀਆਂ ਆਈਆਂ। ਸਾਡੇ ਤਾਂ ਬਹੁਤ ਆਉਂਦੇ ਆ।
ਅੱਛਾ ਜੀ।
ਸਕੀਮ ਕਹਿੰਦੇ ਆ ਉਹਨੂੰ ਵੀ ਸਕੀਮ ਚੱਲਦੀ ਆ, ਮੋਰਚੇ ਪੱਟਣੇ ਆ, ਉੱਧਰ ਉਹ ਪਾਕਿਸਤਾਨ ਬਣ ਜਾਣੇ, ਇੱਧਰ ਹੀ ਆਪਣੇ ਬਣ ਜਾਣੇ ਆ, ਐਂ ਬਹਿੰਦੇ ਆ। ਫਿਰ ਗੱਡੀਆਂ ਖੜਿਆ ਕੇ ਉਹਨਾਂ ਦੇ ਉੱਤੇ ਇਹੋ ਜਿਹਾ ਜਾਲ ਜਿਹਾ ਸਿੱਟਦੇ ਆ, ਲੱਗੂ ਵੀ ਦਰਖਤ ਆ। ਇੱਥੇ ਬਹੁਤ ਆਉਂਦੇ ਆ ਸਾਡੇ।
ਅੱਛਾ ਜੀ।
ਸਕੀਮ ਤੇ ਜਾ ਵੜੇ, ਸਕੀਮ ਤੇ ਗਏ ਵੇ ਤੇ ਉੱਥੇ ਕਿਸੇ ਦਾ ਉਦੋਂ ਕੋਠਾ ਕਹਿੰਦੇ ਸੀ, ਖੂਹਾਂ ਦੇ ਉੱਤੇ ਟਾਵੇਂ ਟਾਵੇਂ ਖੂਹ ਹੁੰਦੇ ਸੀ, ਖੂਹਾਂ ਦੇ ਉੱਤੇ ਕੋਠੇ ਇਕੱਠੇ ਪਾਏ ਹੁੰਦੇ ਸੀ। ਕੋਠੀ ਹੁੰਦੀ ਸੀ, ਉਹਨੂੰ ਕੋਠਾ ਕਹਿ ਦੇਣਾ ਜਾਂ ਬਰਾਂਡਾ ਜਿਹਾ ਪਾ ਲੈਣਾ ਮੂਹਰੇ ਪਸ਼ੂਆਂ ਨੂੰ ਗੜੇ ਕਾਕੜੇ ਤੋਂ। ਉੱਥੇ ਖਰਬੂਜਿਆਂ ਦਾ ਬਾੜਾ ਲਾਇਆ ਵਾ ਕਿਸੇ ਦਾ। ਕਿਉਂ ਖਰਬੂਜਿਆਂ ਦਾ ਬਾੜਾ ਲਾਇਆ ਵਾ, ਇਹ ਮੁੰਡਾ ਜਿਹੜਾ ਹੈਗਾ ਆਪਣਾ ਸੀਗਾ, ਇਹ ਵੀ ਖਰਬੂਜੇ ਖਰਬਾਜੇ ਲਾਉਂਦੇ ਸੀ। ਖੂਹ ਸੀ ਇਹਨਾਂ ਦਾ, ਮਾਰੂ ਚ ਲਾਇਆ ਵਾ, ਮਾਰੂ ਖੇਤ ਚ ਖਰਬੂਜੇ ਹਜੇ ਲਾਉਂਦੇ। ਉਹ ਇਹ ਦੋਨੇ ਜਾਣੇ, ਇੱਕ ਅਫਸਰ ਤਕੜਾ ਵੱਡਾ ਅਫਸਰ ਤੇ ਇਹ ਆਂਹਦਾ ਚੱਲ ਆ ਜਵਾਨ ਨਹਾ ਕੇ ਆਈਏ। ਖੂਹ ਤੇ ਲੈ ਗਏ, ਖੂਹ ਤੇ ਚਲੇ ਗਏ ਤਾਂ ਨਹਾਉਣ ਲੱਗ ਗਏ ਤੇ ਉਹ ਜ਼ਿਮੀਂਦਾਰ ਨੇ ਤਾਂ ਚੰਗੇ ਖਰਬੂਜੇ ਤੋੜ ਕੇ, ਵੀ ਫੌਜੀ ਆ, ਚੰਗੇ ਖਰਬੂਜੇ ਤੋੜ ਕੇ ਵਾਹਵਾ ਹਰੇ ਪਾ ਕੇ ਲਿਆ ਕੇ ਤੇ ਕੋਲੇ ਲਿਆ ਕੇ ਧਰਤੇ ਮੰਜੀ ਦੇ, ਆਂਹਦਾ ਬਈ ਆਹ ਖਾ ਲਓ ਖਰਬੂਜੇ। ਚੱਲ ਇਹ ਨਹਾਤੇ, ਨਹਾ ਕੇ ਤੇ ਕੋਲੇ ਜਾ ਕੇ ਬਹਿ ਗਏ ਦੋਨੇ ਜਾਣੇ। ਜਦੋਂ ਉਹਨੇ ਅਫਸਰ ਨੇ ਕਿਹਾ, ਕਾਚੂ ਵੀ ਧਰਤਾ ਉਹਨੇ ਨਾਲ ਕੱਢ ਕੇ। ਅਫਸਰ ਕਹਿੰਦਾ ਵੀ ਜਵਾਨ ਛਿੱਲ ਲਾ, ਲਿਆ ਖਾਈਏ। ਜਦੋਂ ਖਰਬੂਜਾ ਚੱਕਿਆ ਨਾ, ਖਰਬੂਜਾ ਚੱਕਣ ਸਾਰ ਚੀਰਨ ਲੱਗਿਆ ਤੇ ਮੇਰੇ ਸਾਲਾ ਆਪਦਾ ਬਾੜਾ ਚੇਤੇ ਤੇ ਗੱਲ ਚੇਤੇ ਆ ਗਈ ਵੀ ਮੈਂ ਵੀ ਐਂ ਖਰਬੂਜੇ ਬੀਜਦੇ ਹੁੰਦਾ ਸੀ ਕਿੱਥੇ, ਤੇ ਆਹ ਪੰਗਾ ਪਿਆ ਤਾਂ ਤਾਂ ਹੁਣ ਤਿੰਨ ਸਾਲ ਹੋ ਗਏ, ਜਵਾਕ ਸਜਾਇਆ ਛੱਡਿਆ, ਜਵਾਕ ਨਹੀਂ ਦੇਖਿਆ। ਉਹਦੇ ਅੱਖਾਂ 'ਚੋਂ ਹੰਝੂ ਡਿੱਗਣ ਲੱਗ ਗਏ। ਉਹਦਾ ਕੀ ਗੱਲ, ਮਨ ਭਰ ਗਿਆ। ਉਹ ਨਹੀਂ ਐਵੇਂ, ਉਹਦਾ ਐਵੇਂ ਤਾਂ ਨਹੀਂ, ਤੂੰ ਦੱਸ ਵੀ ਕੀ ਗੱਲ, ਮਨ ਕਾਹਤੋਂ ਭਰਿਆ? ਉਹਨੇ ਫਿਰ ਦੱਸਤੀ ਗੱਲ। ਉਹ ਆਂਹਦਾ ਵੀ ਸਾਡੇ ਐਂ ਕਰਕੇ ਮੇਰਾ ਪਿਓ ਇਕੱਲਾ, ਅਸੀਂ ਹੁਣ ਦੋਵਾਂ, ਦਾਦਾ ਵੀ ਇਕੱਲਾ ਹੀ ਸੀ, ਤੇ ਮੇਰੇ ਪਿਓ ਦੀ ਭੰਤ ਸੀ ਲੱਤ, ਸੁੱਚੀ ਸੁੱਚੀ ਕੇ ਵੱਜਦੇ ਆ, ਬੰਦੇ ਵਾਲੇ ਆ ਪੰਜ ਛੇ ਭਰਾ ਉਹ। ਮੈਂ ਆਪਦੇ ਪਿਓ ਨੂੰ ਪੁੱਛਣਾ, ਉਹਨੇ ਦੱਸਣਾ ਨਾ ਵੀ ਐਵੇਂ ਪੰਗਾ ਲਊਗਾ ਇਹ, ਵੀ ਚੱਲ ਕਾਹਨੂੰ ਮੈਂ ਛੇੜ ਛੇੜਨਾ ਕੰਮ, ਸੱਤੀ ਸਦੀ ਕਾਹਨੂੰ ਜਿਉਣੀ ਆ। ਆਂਹਦਾ ਜੇ ਕੁਦਰਤ ਕਰਨਾ ਹੋਵੇ ਤੇ ਚੱਲ ਮੇਰੇ ਤਾਂ ਯਾਦ ਚੇਤੇ ਨਹੀਂ ਸੀ, ਤੇ ਉਹ ਉੱਠ ਗਿਆ ਪਾਣੀ ਤੇ, ਉਹੀ ਪਾਣੀ ਲਾਉਂਦਾ ਸੀ ਤੇ ਮੈਂ ਉਹ ਪਾਣੀ ਤੇ ਉੱਠ ਗਿਆ ਸੀਰੀ ਨਾਲ। ਸਾਡਾ ਅੱਧਾ ਪੌਣਾ ਘੰਟਾ ਪਾਣੀ ਪਹਿਲਾਂ ਤੋਂ ਵੱਧ ਲਾਉਂਦੇ ਆ ਉਹ। ਉਹਨੇ ਜਦੋਂ ਪੌਣਾ ਘੰਟਾ ਪਾਣੀ ਪਹਿਲਾਂ ਵੱਢ ਲਿਆ ਤੇ ਮੈਂ ਉਹਨੂੰ ਕਿਹਾ ਵੀ ਆਹ ਤਾਂ ਤੁਸੀਂ ਪਾਣੀ ਪਹਿਲਾਂ ਵੱਢ ਲਿਆ ਯਾਰ। ਉਹ ਆਂਹਦੇ ਉਹੀ ਬੰਨ੍ਹ ਆ, ਉਹੀ ਪਾਣੀ ਆ, ਇਹ ਨੇ ਤੇਰੇ ਪਿਓ ਦੀ ਲੱਤ ਭਨਾਈ ਸੀ।
ਵੀ ਤੇਰਾ ਵੀ ਹੈ ਇਰਾਦਾ। ਆਂਹਦਾ ਫਿਰ ਮੇਰੇ ਤਾਂ ਲਾਟ ਨਿਕਲ ਗਈ। ਮੈਂ ਤਾਂ ਉਹਦਾ ਸਾਲ ਵੀ ਰੋਟੀ ਕੀ ਖਾਣਾ ਪੁੱਛ ਹੀ ਨਾ। ਆਂਹਦਾ ਮੈਂ ਬਹੁਤ ਫਿਰ ਮੈਂ ਉੱਥੋਂ ਉਹਦਾ ਮਾਰਨ ਨੂੰ ਕਹਿੰਦਾ ਸੀ, ਪਿਓ ਨੇ ਮੇਰੇ ਨੇ ਮਾਰ ਨਾ ਦਿੱਤਾ। ਇੱਥੇ ਆਵਦੀ ਭੂਆ ਕੋਲੇ ਆ ਗਿਆ। ਇੱਥੇ ਮੈਂ ਤੇ ਮੇਰੀ ਭੂਆ ਦਾ ਮੁੰਡਾ ਫੌਜ 'ਚ ਭਰਤੀ ਹੋ ਗਏ। ਹੁਣ ਤਿੰਨ ਸਾਲ ਹੋ ਗਏ, ਮੈਂ ਅਜੇ ਮੈਨੂੰ ਛੁੱਟੀ ਨਹੀਂ ਮਿਲੀ। ਉਹ ਅਫਸਰ ਨੂੰ ਫਿਰ ਐਸਾ ਰਹਿਮ ਆਇਆ, ਅਫਸਰ ਕਹਿੰਦਾ ਵੀ ਇਉਂ ਕਰੀਂ ਵੀ ਹਿੰਮਤ ਤੇਰੀ ਆ, ਬਾਕੀ ਕੁਦਰਤ, ਵੀ ਮੈਂ ਤੇਰੀ ਹਾਜ਼ਰੀ ਨਹੀਂ ਭਰਦਾ। ਜਿੱਥੇ ਮੈਂ ਹਾਜ਼ਰੀ ਲਾਉਣੀ ਆ, ਮੈਂ ਉੱਥੇ ਖਾਨੇ ਛੱਡੀ ਜਾਊਂ ਖਾਲੀ। ਤੇ ਹਥਿਆਰ ਲੈ ਜਾ, ਹਥਿਆਰ ਵੀ ਦਿਉ, ਰੌਂਦ ਲੈ ਜਾ, ਮਾਰ ਕੇ ਆ ਜਾਏਗਾ ਤੇ ਮੈਂ ਖਾਨੇ ਦਾ ਵਾਦਾ ਭਰ ਦੂੰ ਉਦੋਂ ਹੀ ਵੀ ਬੰਦਾ ਹਾਜ਼ਰ ਆ। ਤੈਨੂੰ ਇੱਕ ਦਿਨ ਦੀ ਨਹੀਂ ਹੁੰਦੀ, ਭਾਵੇਂ ਚਾਰ ਮਾਰ ਦੇ। ਜੇ ਤੂੰ ਫੜਿਆ ਗਿਆ ਤੇ ਸਾਨੂੰ ਰਿਪੋਰਟ ਆਊ ਆਊ ਲਾਜ਼ਮੀ ਫੜਨ ਸਾਰ। ਉਦੋਂ ਵਾਇਰਲੈਸਾਂ ਹੁੰਦੀਆਂ ਸੀ, ਅੰਗਰੇਜ਼ਾਂ ਦੀ ਵਾਹਲੀ ਚੱਲਦੀ। ਤੇ ਮੈਂ ਉਦੋਂ ਹੀ ਜਿਹੜੇ ਖਾਨੇ ਆ ਉਹ ਦਿਖਾਈ ਦੇਣੇ ਆ ਵੀ ਆ ਖਾਲੀ ਪਿਆ ਭਾਈ, ਇਹਦਾ ਛੁੱਟੀ ਤੇ ਆ, ਛੁੱਟੀ ਲਿਖ ਦੇਣੀ ਆ। ਉਹਦਾ ਚੰਗਾ। ਉਹਨੇ ਫਿਰ ਰਫਲ ਦਿੱਤੀ ਉਹਨੂੰ, ਰਫਲ ਦੂਹਰੀ ਕਰਕੇ ਤੇ ਪਾ ਕੇ ਟੈਂਚੀ ਕੇਸ ਦੇ ਵਿੱਚ। ਤੇ ਇੱਕ ਉਦੋਂ ਆਹ ਕੰਜਰਖਾਨਾ ਨਹੀਂ ਸੀ, ਤੇਰੇ ਇੱਥੋਂ ਚੜ੍ਹ ਗਿਆ ਤਲਾਸ਼ੀ, ਇੱਥੋਂ ਚੜ੍ਹ ਗਿਆ ਤਲਾਸ਼ੀ। ਤੈਨੂੰ ਮੈਂ ਅੱਗੇ ਦੱਸਿਆ ਨਾ, ਜੋ ਕਬਜ਼ਾ ਲਿਆ ਸੀ ਮਰੱਬਿਆਂ 'ਚ ਜਾ ਕੇ, ਤੇ ਚਾਰ ਬੰਦੇ ਸੀ, ਪੰਜ, ਇੱਕ ਕੋਲੇ ਲਾਇਸੈਂਸ ਸੀ, ਸਾਰੇ ਝੋਲੀ ਦੀਆਂ ਰਫਲਾਂ। ਜਿਹੜਾ ਗੁਰਦੇਵ ਮੁਕਾਬਲੇ 'ਚ ਕਦੇ ਸਾਡੇ ਪਿੰਡ ਦਾ ਮੁੰਡਾ ਸੀ, ਉਹ ਗਿਆਰਾਂ ਗੋਲੀ ਦੀ ਰਫਲ ਗਿਆ ਚੋਰੀ। ਇੱਥੋਂ ਟ੍ਰੇਨ ਚੜ੍ਹ ਗਏ ਤੇ ਉੱਥੇ ਜਾ ਵੜੇ, ਕੋਈ ਨਹੀਂ ਸੀ ਪੁੱਛਦਾ ਉਦੋਂ। ਉਹਨੇ ਫਿਰ ਵਰਦੀ ਸਣੇ ਤੇ ਬਹਿ ਗਿਆ ਵੀ ਆ ਗਿਆ, ਆ ਗਿਆ, ਸਾਰੇ ਵੀ ਹੋ ਗਈ, ਫਲਾਨਾ ਛੁੱਟੀ ਆਇਆ, ਬੰਤਾ ਛੁੱਟੀ ਆਇਆ। ਕਈ ਦਿਨ ਉਹ ਤਕਾਉਂਦਾ ਰਿਹਾ ਵੀ ਸਾਲੇ ਜੇ ਇਕੱਠੇ ਹੋਣ ਤਾਂ ਦੋ ਤਿੰਨ ਜਾਣ ਫੇਰ ਆ, ਸਾਲੇ ਇਕੱਠੇ ਹੋਣ ਨਾ ਉਹ। ਪੂਰੀ ਬਿੜਕ ਰੱਖੀ। ਇੱਕ ਦਿਨ ਨਿਕਲੇ ਫਿਰ ਉਹ, ਨਿਕਲੇ ਜਦੋਂ ਖੇਤ ਗਏ, ਉਹ ਖੂਹ ਵਾਲੇ ਖੇਤ ਗਏ ਚਾਰ ਜਾਣੇ, ਤੇ ਪਿਓ ਨੂੰ ਫਿਰ ਸਾਰਾ ਕੁਛ ਉਹਨੇ ਪੁੱਛ ਲਿਆ ਸੀ ਵੀ ਕਿਹਨੇ ਕਿਹਨੇ। ਉਹਨੇ ਦੱਸਤਾ ਇਹ ਫਲਾਣਿਆਂ ਫਲਾਣਿਆਂ ਨੇ, ਤਿੰਨਾਂ ਨੇ, ਇਹਨਾਂ ਨੇ ਮੇਰੀ ਤੇ ਲੱਤ ਭੰਨੀ ਆ, ਤੇ ਇੱਕ ਚੌਥਾ ਸੀ ਜਿਹੜਾ ਦਾ ਉਹਨੇ ਮੈਨੂੰ ਛੁਡਾਇਆ ਲੱਤ ਭੰਨੀ ਤੋਂ ਛੁਡਾ। ਪਹਿਲਾਂ ਵੀ ਛੁਡਾਉਂਦਾ ਰਿਹਾ ਉਹ, ਪਰ ਉਹਦੀ ਪੇਸ਼ ਨਹੀਂ ਸੀ ਜਾਂਦੀ। ਉਹ ਕਹਿੰਦੇ ਕਾਹਤੋਂ ਮਾਰਦੇ, ਉਹ ਇਕੱਲਾ ਬੰਦਾ ਜਵਾਕ ਨਿੱਕਾ ਜਿਹਾ। ਉਹਨੇ ਮੈਨੂੰ ਛੁਡਾ ਕੇ ਉਹਨੇ ਮੈਨੂੰ ਗੱਡੇ 'ਚ ਪਵਾਇਆ ਸੀਰੀ ਨਾਲ, ਸੀਰੀ ਲੈ ਕੇ ਗੱਡੇ 'ਚ ਆਇਆ, ਉਹਨੇ ਤਾਂ ਮੈਨੂੰ ਚੱਕ ਕੇ ਵੀ ਨਾਲ ਪਵਾਇਆ। ਵੀ ਠੀਕ ਆ। ਫਿਰ ਕੁਦਰਤ ਮਹਾਰਾਜ ਦੀ, ਫਿਰ ਚਾਰੇ ਜਾਣੇ ਗਏ ਉਹ। ਜਦੋਂ ਗਏ ਤੇ ਉਹਨੇ ਰਫਲ ਧਰ ਲਈ ਗੱਡੇ 'ਚ, ਗੱਡਾ ਜੋੜ ਲਿਆ, ਸੀਰੀ ਨੂੰ ਵੀ ਨਹੀਂ ਲੱਗਿਆ ਨਾਲ, ਜਾ ਕੇ ਖੇਤ ਤੇ ਚੱਕ ਲਈ, ਚੱਕ ਕੇ ਪਾ ਕੇ ਪੱਕੀ ਸੀ ਗਿਆਰਾਂ ਵਾਲੀ, ਤੇ ਫਿਰ ਤਿੰਨ ਠੋਕੇ ਜਾਂ ਚੌਥਾ ਸੀ, ਚੌਥੇ ਨੂੰ ਆਂਹਦਾ ਭੱਜੀਂ ਨਾ, ਨਾ ਤੈਨੂੰ ਮੈਂ ਮਾਰਨਾ ਹੀ ਆ।
ਲਿਖਾਈ ਮੈਨੂੰ, ਕੋਈ ਨਜਾਇਜ਼ ਲਿਖਾਈ ਨਾ ਤੇ ਤੈਨੂੰ ਮਾਰਨਾ ਵੀ ਨਹੀਂ।
ਹੂੰ।
ਦੇਖ, ਇਹਨਾਂ ਨੇ ਮੇਰੇ ਪਿਓ ਦੀ ਲੱਤ ਭੰਨੀ, ਤੈਂ ਛੜਾਇਆ, ਛੜਾ ਕੇ ਤੈਂ ਗੱਡੇ 'ਚ ਪਾਇਆ ਤੇ ਤੈਨੂੰ ਮੈਂ ਤਾਂ ਛੱਡਦਾ।
ਹੂੰ।
ਆਹ ਉਹਨੂੰ ਛੱਡ ਗਿਆ। ਛੱਡ ਕੇ ਤੇ ਭਾਈ ਤੇ ਚੜ ਗਿਆ ਗੱਡੀ ਦੀ, ਚੜ ਗਿਆ ਤੇ ਉਹਨਾਂ ਨੇ ਹੁਣ ਲਿਖਾਉਣਾ ਹੀ ਲਿਖਾਉਣਾ ਸੀ।
ਹੂੰ। ਹੂੰ।
ਉਹਨਾਂ ਨੇ ਲਿਖਾਤਾ ਵੀ ਉਹ ਮਾਰ ਗਿਆ।
ਅੱਛਾ ਜੀ। ਹੂੰ।
ਉਹ ਮਾਰ ਗਿਆ। ਜੋ ਪੁਲਿਸ ਆਈ, ਪੁਲਿਸ ਨੇ ਥਾਣੇ ਵਾਲਿਆਂ ਨੇ ਕਹਾ ਉੱਧਰ ਨੂੰ ਰਿਪੋਰਟਾਂ ਮਾਰੀਆਂ।
ਹੂੰ।
ਜੋ ਉੱਥੇ ਗਿਆ, ਉਹਨੇ ਜਾਣ ਸਾਰੀ ਉਹ ਖਾਨੇ ਭਰਤੇ।
ਹੂੰ।
ਹਾਜ਼ਰ ਕਰਤਾ, ਛੁੱਟੀ ਦਾ ਲਿਖੀ ਨਹੀਂ ਸੀ। ਖਾਨੇ ਭਰਤੇ, ਖਾਨੇ ਭਰ ਕੇ ਉਹਨੇ ਆ ਕੇ ਮੂਹਰੇ ਉੱਥੋਂ ਚਿੱਠੀ ਪਾਤੀ ਸਿੱਧੀ
ਹੂੰ।
ਆਪਣੇ ਨੂੰ ਇਹਨੂੰ ਕਚਹਿਰੀ ਨੂੰ ਵੀ ਆਹ ਮੇਰੇ ਕੋਲੇ ਹਾਜ਼ਰ ਆ ਬੰਦਾ।
ਹੂੰ।
ਉਹਨੇ ਲਿਆ ਕੇ ਹਾਜ਼ਰੀ ਲਿਖਾਤੀ। ਇਹਨੇ ਭਾਈ ਐਂ ਬੈਰ ਲਿਆ।
ਅੱਛਾ ਜੀ।